ਡਾਕਟਰ ਨੂੰ ਸਲਾਹ ਦੇ ਰਿਹਾ। ਬਹੁਤ ਵਧੀਆ ਡਾਕਟਰ ਨੂੰ ਕੋਈ ਸਲਾਹ ਦੇਵੇ ਰੋਗੀ, ਆਪ ਨੂੰ ਦੁਨੀਆ ਭਰ ਦੇ ਰੋਗ ਚਿੰਬੜੇ ਹੋਣ, ਇਹ ਉਹਨਾਂ ਦੀ ਇਹ ਗੱਲ ਹੈ। ਆਪਣਾ ਦੇਸ਼ ਚੁੱਲੂ ਭਰ ਪਾਣੀ ਤੇ ਨੰਦੇ ਜੇ ਗੰਗਾ ਨਹੀਂ, ਇਹ ਉਹ ਨੇ। ਆਪ ਤਾਂ ਕੋਲ ਕੁਝ ਵੀ ਨਹੀਂ, ਨਾ ਇਹਨਾਂ ਨੇ ਧਰਮ ਧਾਰਨ ਕਰਨਾ, ਨਾ ਉਧਰ ਨੂੰ ਜਾਣਾ, ਨਾ ਕੋਈ ਗੱਲ ਹੈ, ਨਾ ਬਾਤ ਹੈ। ਸਲਾਹ ਦੇ ਰਹੇ ਨੇ ਉਹਨਾਂ ਨੂੰ ਜਿਹੜੇ ਕਿਤੇ ਅੱਧ ਪਚੱਧ ਤੁਰੇ ਹੋਏ ਨੇ, ਪਹਿਲਾਂ ਤੁਰੇ ਹੋਇਆਂ ਦੇ ਮਗਰ ਤੁਰੇ ਹੋਏ ਨੇ, ਕੋਈ ਸੁਣਿਆ ਵੀ ਹੋਇਆ ਅਗਲਿਆਂ ਤੇ ਪਹਿਲਿਆਂ ਤੇ, ਜਿਹਨਾਂ ਦੇ ਮਗਰ ਲੱਗ ਕੇ ਤੁਰੇ ਨੇ ਉਹ ਵੀ ਤਾਂ ਕੋਈ ਠੀਕ ਹੀ। ਹਾਂਜੀ,
ਕਹੂੰ ਕੋਕ ਕਾਬ ਹੋਏ ਕੈ ਪ੍ਰਾਣ ਕੋ ਪੜਤ ਮਤ।
ਕਿਤੇ ਕੋਕ ਕਾਬ ਹੋ ਕੇ, ਕੋਕ ਦਾ ਕਵੀ ਹੋ ਕੇ ਪੁਰਾਣਾ ਦੀ ਮਤ ਪੜ੍ਹਦਾ। ਹੂੰ
ਕਤਹੂੰ ਕੁਰਾਨ ਨਿਦਾਨ ਜਾਣ ਲੇਤ ਹੋ।
ਕਦੋਂ ਕੁਰਾਨ, ਕਿਤੇ ਕੁਰਾਨ ਨੂੰ ਦੇ ਭੇਦ ਨੇ ਜਿਹੜੇ ਕੁਰਾਨ ਦੇ ਭੇਦ, ਉਹਨਾਂ ਨੂੰ ਸਮਝ ਰਹੇ ਮੁਸਲਮਾਨ ਹੋ ਕੇ।
ਕਹੂੰ ਵੇਦ ਰੀਤ ਕਹੂੰ ਤਾਸੁ ਵਿਪਰੀਤ, ਕਹੂੰ ਤ੍ਰਿਗੁਣ ਅਤੀਤ ਕਹੂੰ ਸੁਰਗੁਣ ਸਮੇਤ ਹੋ।
ਕਿਤੇ ਬੇਦਰੀਤ ਹੈ। ਬੇਦਰੀਤ ਕੀ ਹੁੰਦਾ? ਬੇਦਰੀਤ ਹੁੰਦਾ ਅੰਤਰਾਤਮਾ ਦੀ ਆਵਾਜ਼। ਜਿਹੜਾ ਅੰਤਰਾਤਮਾ ਨਾ, ਇਹ ਵੇਦ ਹੈ, ਗਿਆਨ ਦੀ ਰੀਤ। ਤਾ ਕਾ ਮੂੜ ਉਚਾਰਤ ਭੇਦਾ, ਜਾ ਕੋ ਭੇਦ ਨਾ ਪਾਵਤ ਬੇਦਾ। ਬੇਦਾ ਅੰਤਰਾਤਮਾ ਨੂੰ ਕਹਿੰਦੇ ਨੇ। ਉਹਨਾਂ ਦਾ ਭੇਦ ਪਾਇਆ ਨਹੀਂ। ਉਹ ਬੇਦਾ ਨੇ ਜਿਹੜਾ ਸੱਚ ਤੇ ਖੜਾ, ਉਹਨਾਂ ਦਾ ਭੇਦ ਪਾਇਆ ਨਹੀਂ। ਆ ਜਿਹੜਾ ਮਨ ਹੈ ਚਾਰ ਸੌ ਬੀਸੀਆਂ ਕਰਦਾ, ਉਹ ਉਹਨੂੰ ਸਿੱਖਿਆ ਦੇ ਰਿਹਾ। ਮੂਰਖ ਹੈ ਜਿਹੜੇ ਉਹ ਭੇਦ ਉਚਾਰਨ ਕਰ ਰਿਹਾ ਹੈ। ਜਿਹੜਾ ਉਹ ਰਾਹ ਤੁਰਦਾ ਉਹਨੂੰ ਤਾਂ ਭੇਦ ਹੈ ਨਹੀਂ, ਤੈਨੂੰ ਕਿੱਥੋਂ ਹੋ ਗਿਆ? Gurmat ਦਾ ਇਹਨੂੰ ਉਹਨੂੰ ਕਿੱਥੋਂ ਭੇਦ ਹੋ ਗਿਆ? Gurmat Nanak ਨੇ ਬਣਾਈ ਹੈ। ਜੇ ਕੋਈ Gurmat ਦੀ ਗੱਲ ਪੁੱਛ ਲਵੇ ਫਿਰ ਵਿਦਵਾਨ ਦਾ ਹੋਵੇ ਜਵਾਬ ਤੁਸੀਂ ਦਿਓ, ਤੈਨੂੰ ਕੀ ਹੋਇਆ, ਤੇਰੇ ਸੂਲ ਹੁੰਦਾ, ਤੂੰ ਦੇ ਜਵਾਬ। ਜਾਂ Gurmat ਦੀ ਗੱਲ ਕੋਈ ਪੁੱਛੇ ਫਿਰ ਜਵਾਬ ਕੋਈ ਹੋਰ ਦੇਵੇ। ਉਹ Gurmat ਆਪ ਲਿਖਦਾ ਰੋਜ਼ ਵੀ ਮੈਂ ਉਹ ਜਾਣਦਾ Gurmat Nanak ਨੇ ਚਲਾਇਆ ਸੀ, ਇਹ ਚਲਾਇਆ ਸੀ, ਉਹ ਚਲਾਇਆ ਸੀ।
ਸਪੋਕਸਮੈਨ ਵਾਲੇ
ਹੋਰ ਵੀ ਜਦ ਕੋਈ ਗੱਲ ਪੁੱਛਦਾ Gurmat ਦਾ ਭੇਦ ਦੀ, ਫਿਰ ਤਾਂ ਤੂੰ ਲੋਕਾਂ ਨੂੰ ਕਹਿਣਾ ਤੁਸੀਂ ਦਿਓ ਜਵਾਬ, ਫਿਰ ਤੂੰ ਹੀ ਦਿਆ ਕਰ ਜਵਾਬ ਜੇ ਤੈਨੂੰ ਪਤਾ। ਸਮਝਦਾ ਪਤਾ ਨਹੀਂ ਵੀ ਲੋਕਾਂ ਨੂੰ ਗਿਆਨ ਹੀ ਨਹੀਂ ਹੈ ਮੈਂ ਕੀ ਹਾਂ। ਤੂੰ ਆਪ ਪਾਗਲ ਹੈ, ਆਪ ਸਦਾਈ ਹੈ, ਸਾਰਿਆਂ ਨੂੰ ਪਤਾ ਵੀ ਤੂੰ ਸਦਾਈ ਹੈ, ਤੇ ਤੋਂ ਬਹੁਤ ਸਿਆਣੇ ਨੇ ਬੰਦੇ।
ਜੋਗਿੰਦਰ ਸਿੰਘ।
ਹੋਰ ਕੌਣ? ਜੋਗਿੰਦਰ ਸਿੰਘ ਦੀ ਗੱਲ ਕਰਦਾ, ਹੁਣ ਮੈਂ ਕਿਹਦੀ ਕਰਦਾ ਜਿਹੜਾ ਰੋਜ਼ ਉਹ ਲਿਖੀ। ਜਦ ਉਹਦੇ ਕੋਈ ਸਵਾਲ ਪੁੱਛਦਾ ਫਿਰ ਤਾਂ ਵਿਦਵਾਨਾਂ ਨੂੰ ਕਹਿੰਦਾ ਵੀ ਤੁਸੀਂ ਦੱਸੋ। ਉਹ ਕਹਿੰਦਾ ਬਾਬੇ Nanak ਨੇ ਮਤ ਚਲਾਈ ਸੀ ਜੀ, ਉਹ ਐਂ ਕੱਲ ਉਹਦਾ ਆਰਟੀਕਲ ਨਹੀਂ ਪੜ੍ਹਿਆ ਉਹਦਾ। ਬਾਬੇ Nanak ਨੇ ਜਿਹੜੀ ਮਤ ਚਲਾਈ ਸੀ ਤਾਂ ਸਾਜੇ ਹੀ ਸਮਝ ਲਈ ਉਹ ਕੀ ਚਲਾਈ ਸੀ।
ਨਾਲ ਦਾ ਨੂੰ ਪਤਾ ਨਹੀਂ ਲੱਗਿਆ ਕਿਸੇ ਨੂੰ, ਸਵਾਲ ਲੈਣੇ ਤੇ ਕੋਈ ਪਾਸ ਨਹੀਂ ਹੋਇਆ ਉਹ ਚ। ਉਦੋਂ ਜਿਹੜੀ ਸੌਖੀ ਹੋਈ ਹੈ ਇਹ, ਉਹ ਤਾਂ ਕਹਿੰਦਾ ਕੋਟ ਨਾ ਕੋਟਰ ਮੈਂ Nanak ਕਹੂ, Nanak ਤਾਂ ਕਹਿੰਦਾ ਹੈਨ ਬਿਰਲੇ ਨਹੀਂ ਗਣੇ, ਕੋਈ ਬਿਰਲਾ। ਤੂੰ ਕਹਿੰਦਾ ਬਹੁਤ ਸੌਖੀ ਮੱਤ ਹੈ, ਜੋ ਤੈਂ ਸਮਝਿਆ ਉਲਟਾ ਫਿਰ ਇਹ Gurbani ਨਹੀਂ ਮੰਨਦੀ ਹੈ। ਉਹਦਾ ਕਹਿੰਦਾ ਗਾਖੜੀ ਕਾਰ ਹੈ ਬਹੁਤ ਔਖੀ ਹੈ, ਤੂੰ ਕਹਿੰਦਾ ਸੌਖੀ ਹੈ ਬਹੁਤ ਹੈ। ਤੈਂ ਕੁਝ ਹੋਰ ਸਮਝਿਆ ਹੋਇਆ, ਜਦੋਂ ਤੂੰ ਸਮਝੇਗਾ ਫਿਰ ਪਤਾ ਲੱਗੂਗਾ ਵੀ ਕੀ ਹੈ।
ਕਹੂੰ ਵੇਦ ਰੀਤ ਕਹੂੰ ਤਾਸੁ ਵਿਪਰੀਤ।
ਕਹੂੰ ਵੇਦ ਰੀਤ, ਆ ਵੇਦ ਤੇ ਐਲਰਜੀ ਸੀ ਉਹਨੂੰ ਵੇਦ, ਵੇਦ ਰੀਤ ਹੈ, ਵੇਦ ਗਿਆਨ ਨੂੰ ਕਹਿੰਦੇ ਨੇ। ਗਿਆਨ ਦੀ ਰੋਸ਼ਨੀ ਚੱਲਦਾ ਜਾਂ ਦੀਵਾ ਤੇਰੇ ਕੋਲ ਦਿੱਤਾ ਹੋਇਆ ਹੈ। ਕਬੀਰ ਕਹਿੰਦਾ ਹੱਥ ਦੀਪ ਕੂਏ ਪੜ, ਜਾਂ ਤੇਰੇ ਕੋਲ ਦੀਵਾ ਹੈ ਗਿਆਨ ਦਾ, ਅਕਲ ਦਾ, ਤੂੰ ਅਕਲ ਦੀ ਰੋਸ਼ਨੀ ਚੱਲ।
ਕੂਏ ਪੜੈ।
ਅੰਤਰਾਤਮਾ ਅਕਲ ਦਾ ਹੀ ਨਾਮ ਹੈ, ਉਹਦੀ ਰੋਸ਼ਨੀ 'ਚ ਮਨ ਨਹੀਂ ਚੱਲਦਾ ਹੈ, ਮਨ ਹਨੇਰੇ ਚੱਲਦਾ, ਉਡਾਰੀਆਂ ਮਾਰਦਾ। ਜੇ ਅਕਲ ਦੀ ਰੋਸ਼ਨੀ 'ਚ ਮਨ ਚੱਲੇ, ਅਕਲ ਦੇ ਕਾਬੂ 'ਚ ਰਹਿ ਕੇ ਚੱਲੇ, ਫਿਰ ਗਲਤੀਆਂ ਨਹੀਂ ਕਰਦਾ, ਫਿਰ ਵਿਚਾਰ ਕੇ ਕੰਮ ਕਰਦਾ। ਜੇ ਸੋਚ ਕੇ ਕਰਦਾ ਫਿਰ ਅਕਲ ਨੂੰ ਅਕਲ ਤੋਂ ਪੁੱਠਾ ਹੋ ਕੇ ਚੱਲਦਾ, ਫਿਰ ਇਹ ਬੇਅਕਲੀ ਦਾ ਕੰਮ ਕਰਦਾ। ਕਹੋ ਤਾਸੋ ਵਿਪਰੀਤ, ਕਿਤੇ ਤਾਂ ਬੇਦਰੀਤ ਹੈ, ਬੇਦਰੀਤ ਅੰਤਰਾਤਮਾ ਦੀ ਆਵਾਜ਼ ਹੈ। ਵਿਪਰੀਤ ਕੀ ਹੈ? ਵਿਪਰੀਤ ਕਲਪਨਾ ਜਿਹੜੀ ਸਾਡੀ ਆਪਣੀ ਸੋਚ ਹੈ ਨਾ। ਬੇਦਰੀਤ ਤਾਂ ਕਹਿੰਦੀ ਹੈ ਹੁਕਮ ਦੇ ਨਾਲ ਚੱਲ, ਕੁਦਰਤ ਦੇ ਨਾਲ ਚੱਲ, ਆਪਣੀ ਮਰਜ਼ੀ ਹੈ ਸਾਡੀ, ਕੁਦਰਤ ਤੋਂ ਵਿਰੋਧ ਕਰਦੀ ਹੈ ਉਹ, ਇਹ ਵਿਪਰੀਤ ਹੈ। ਦੋ ਤਰ੍ਹਾਂ ਦੇ ਹੁਕਮ ਨੇ, ਇੱਕ ਹੁਕਮ ਕੀ ਹੈ ਮਨ ਭਾਵਦੇ, ਇਹ ਵਿਪਰੀਤ ਹੈ। ਭਾਣੇ ਚੱਲਣਾ ਵੇਦ ਰੀਤ ਹੈ, ਵੇਦ ਰੀਤ ਚੱਲਣਾ ਭਾਣੇ ਚੱਲਣਾ, ਨੁਕਸਾਨ ਹੋ ਗਿਆ ਕੋਈ ਨਹੀਂ ਭਾਈ, ਹੋਣਾ ਹੀ ਸੀ, ਹੋ ਗਿਆ, ਇਹ ਵੇਦ ਰੀਤ ਹੈ। ਕਿਉਂ ਹੋ ਗਿਆ? ਉਹ ਲੜਾਈ ਕਰ ਲੈਣੀ ਘਰਦਿਆਂ ਨਾਲ ਜੇ ਕਿਸੇ ਤੇ ਹੋ ਗਿਆ, ਇਹ ਵਿਪਰੀਤ ਹੈ। ਨੁਕਸਾਨ ਤਾਂ ਕਿਸੇ ਤੇ ਵੀ ਹੋ ਸਕਦਾ। ਵਿਚਾਰ ਕੇ ਨਹੀਂ ਚੱਲੇ, ਇਹ ਤਾਂ ਕਹਿ ਸਕਦਾ ਭਾਈ ਵਿਚਾਰ ਕੇ ਨਹੀਂ ਚੱਲੇ। ਤਾਂ ਸੋ ਵਿਪਰੀਤ
ਕਹੂੰ ਤ੍ਰਿਗੁਣ ਅਤੀਤ ਕਹੂੰ ਸੁਰਗੁਣ ਸਮੇਤ ਹੋ।
ਜਿਹੜਾ ਵੇਦ, ਦੇਖੋ ਜਿਹੜਾ ਵੇਦ ਰੀਤ ਆ ਉਹ ਤ੍ਰਿਗੁਣ ਅਤੀਤ ਹੋਊਗਾ। ਵੇਦ ਰੀਤ ਇੱਕ ਮਾਰਗ ਹੈ, ਸਟਾਰਟ ਵੇਦ ਰੀਤ ਤੋਂ ਹੀ ਹੋਣਾ। ਸਟਾਰਟ ਅੰਤਰਾਤਮਾ, ਦੇਖੋ ਨਾ ਸਟਾਰਟ ਤਾਂ ਕਿਤੋਂ ਹੋਣਾ ਹੀ ਹੈ ਨਾ। ਸਟਾਰਟ ਕਿੱਥੋਂ ਹੋਣਾ? ਦੇਵਤੇ ਤੋਂ ਸਟਾਰਟ ਹੋਣਾ। ਜਿਹਨ ਮਾਨਸ ਤੇ ਦੇਵਤੇ, ਦੇਵਤਾ ਵੇਦ ਰੀਤ ਤੇ ਚੱਲਦਾ।
ਕੀ ਏ ਕਰਤ ਮਨ ਲਾਗੂ।
ਸਟਾਰਟ ਹੈ ਇੱਥੋਂ। ਜਿਹੜਾ ਅੰਤਰਾਤਮਾ ਦੀ ਆਵਾਜ਼ ਤੇ ਚੱਲਦਾ ਉਹ ਤ੍ਰਿਗੁਣ ਅਤੀਤ ਹੋ ਜਾਂਦਾ। ਸਿਲੇਬਸ ਰੋਜ਼ ਬਦਲਦਾ, ਰੋਜ਼ ਅਕਲ ਵੱਧਦੀ ਉਹਦੀ, ਰੋਜ਼ ਨਵੀਂ ਅਕਲ ਆਉਂਦੀ ਹੈ, ਤਜਰਬੇ ਚੋਂ ਸਿੱਖਦਾ।
ਉਹ ਤ੍ਰਿਗੁਣ ਅਤੀਤ ਹੋ ਜਾਂਦਾ। ਤ੍ਰਿਗੁਣ ਅਤੀਤ ਕੀ ਹੈ? ਰਜੋ ਤਮੋ ਸਤੋ, ਤਿੰਨਾਂ ਗੁਣਾਂ ਤੇ ਉੱਪਰ ਉੱਠ ਖੜਦਾ।
ਕਹੂੰ ਸੁਰ ਗੁਣ ਸਮੇਤ ਹੋ।
ਇਹ ਰਜੋ ਤਮੋ ਸਤੋ ਗੁਣ ਵਾਲੇ ਨੂੰ ਅਵਤਾਰ ਮੰਨਦੇ ਨੇ ਹਿੰਦੂ। Gurbani ਉੱਤੋਂ ਇਹਨਾਂ ਦੇ ਅਵਤਾਰਾਂ ਤੋਂ ਉੱਤੇ ਉੱਠਣ ਦੀ ਗੱਲ ਕਰ ਰਹੀ ਹੈ। ਇਹ ਤ੍ਰਿਗੁਣ ਜਿਹੜੇ ਨੇ ਨਾ, ਤਿੰਨਾਂ ਗੁਣਾਂ ਵਾਲੇ ਨੂੰ ਅਵਤਾਰ ਮੰਨਦੇ ਨੇ। ਜਿਹੜਾ ਸਰਗੁਣ ਸਮੇਤ ਕਹਿੰਦੇ ਨੇ, ਉਹ ਤਿੰਨੇ ਗੁਣਾਂ ਵਾਲੇ ਨੂੰ ਸਰਗੁਣ ਕਹਿੰਦੇ ਨੇ, ਤਾਂ ਸੁਰਗੁਣ ਲਿਖਿਆ, ਸਰਗੁਣ ਤਾਂ ਨਹੀਂ ਲਿਖਿਆ।
ਉਹ ਸਮੇਤ ਹੈ, ਅਤੀਤ ਨਹੀਂ ਹੈ।
ਕੱਲ ਖੋਲੀ ਨਹੀਂ ਸੀ ਗੱਲ ਮੈਂ ਇਹ ਵੀ ਸਰਗੁਣ ਕਿਉਂ ਨਹੀਂ ਲਿਖਿਆ, ਸੁਰਗੁਣ ਕਿਉਂ ਲਿਖਿਆ। ਸਾਡੀ ਬੋਲੀ 'ਚ, Gurmat ਦੀ ਬੋਲੀ, ਸਰਗੁਣ ਤਾਂ ਨੇ ਤੂੰ ਸਾਹਿਬ ਗੁਣੀ ਨਿਧਾਨ, ਉਹਦੇ ਕੋਲ ਨੇ ਗੁਣ। ਸਰਗੁਣ ਸਮੇਤ ਪਰਮੇਸ਼ਰ ਹੈ, ਹੋਰ ਕੋਈ ਨਹੀਂ ਹੈ। ਜੇ ਸਾਡੇ ਕੋਲ ਗੁਣ ਆਉਂਦੇ ਵੀ ਨਾ, ਅਸੀਂ ਇਹ ਕਹਿੰਦੇ ਸਭ ਗੁਣ ਤੇਰੇ ਮੈਂ ਨਹੀਂ ਕੋਈ।
ਕੋਈ
ਅੰਤਰਾਤਮਾ ਦੇ ਵਿੱਚ ਗੁਣ ਨੇ, ਮਨ ਕੋਲ ਕੋਈ ਗੁਣ ਨਹੀਂ ਹੈ। ਮਨ ਤਾਂ ਔਗਣ ਹਾਰਾ ਸੀ, ਇਹਨੇ ਔਗਣ ਕਰਨਾ ਹੀ ਛੱਡਣਾ, ਇਹਨੇ ਗੁਣ ਨਹੀਂ ਹਾਸਲ ਕਰਨਾ ਕੋਈ। ਗੁਣਾਂ ਦਾ ਖਜ਼ਾਨਾ ਤਾਂ ਅੰਦਰ ਵਾਲੇ ਕੋਲ ਹੈ। ਇਹਨੇ ਔਗਣ ਜਿਹੜੇ ਕਰੀ ਜਾਂਦਾ, ਗੁਣਾਂ ਨੂੰ ਬੈਲੈਂਸ ਕਰੀ ਜਾਂਦਾ ਉਹਦੇ ਨੂੰ। ਇਹਨੇ ਔਗਣ ਕਰਨਾ ਹੀ ਛੱਡਣਾ ਨੇ, ਉਹਦੇ ਨਾਲ ਕੁਝ ਨਹੀਂ ਕਰਨਾ ਮਨ ਨੇ, ਬਸ ਔਗਣ ਕਰਨਾ ਹੀ ਛੱਡ ਦੇਵੇ, ਬਾਕੀ ਲੋੜ ਕੁਝ ਨਹੀਂ ਇਹਨੂੰ ਕਰਨ ਦੀ। ਜੇ ਔਗਣ ਕਰਨਾ ਹੀ ਛੱਡ ਦੇ, ਤ੍ਰਿਗੁਣ ਅਤੀਤ ਹੋ ਗਿਆ, ਤ੍ਰਿਗੁਣ ਅਤੀਤ ਆਪੇ ਹੋ ਗਿਆ, ਔਗਣ ਛੱਡ ਦੇ। ਉਹ ਤਿੰਨੇ ਗੁਣ ਜਿਨ੍ਹਾਂ ਨੂੰ ਗੁਣ ਕਹਿੰਦੇ ਨੇ ਹਿੰਦੂ ਮਤ ਵਾਲੇ, ਔਗਣ ਨੇ ਉਹ, ਉਹਨਾਂ ਨੂੰ ਗੁਣ ਮੰਨਦੇ ਨੇ, ਅਸਲ ਦੇ ਵਿੱਚ ਔਗਣ ਨੇ। ਤ੍ਰੈ ਗੁਣ ਬੈਠੇ ਖਾਈਏ,
ਸਾਰ।
ਸਾਰ।
ਉਹੀ ਗੁਣ ਤਾਂ ਮਿਟਾਉਣੇ ਨੇ, ਖਤਮ ਕਰਨੇ ਨੇ। ਉਹ ਤਿੰਨੇ ਗੁਣ ਤਾਂ ਜੇ ਉਹ ਗੁਣ ਹੁੰਦੇ, ਗੁਣ ਖਤਮ ਕਰੀਦੇ ਨੇ। ਉਹ ਗੁਣ ਨਹੀਂ ਖਤਮ ਕਰੀਦੇ, ਔਗਣ ਨੇ ਅਸਲ ਦੇ ਵਿੱਚ, ਉਹ ਗੁਣ ਕਹਿੰਦੇ ਨੇ ਉਹਨਾਂ ਨੂੰ। ਤਾਂ ਇੱਥੋਂ ਹੀ ਮੱਤ ਪੁੱਠੀ ਹੋਈ ਆ ਉਹਨਾਂ ਦੀ, ਇੱਥੋਂ ਹੀ ਪੰਡਤ ਨੇ ਬਾਟ ਪਾੜੀ ਹੈ, ਇੱਥੋਂ ਬਾਟ ਪਾੜੀ ਹੈ, ਉਹਨਾਂ ਨੂੰ ਔਗਣਾਂ ਨੂੰ ਗੁਣ ਮੰਨ ਲਿਆ। ਇਹ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਤਿੰਨੇ ਔਗਣ ਨੇ, ਤਿੰਨਾਂ ਕੋਲ ਇੱਕ ਇੱਕ ਗੁਣ ਹੈ ਇਹਨਾਂ ਕੋਲ। ਇੱਕੋ ਰਜੋ ਗੁਣ ਹੈ, ਇੱਕੋ ਸਤੋ ਗੁਣ ਹੈ, ਇੱਕੋ ਤਮੋ ਗੁਣ ਹੈ। ਤਮੋ ਗੁਣ ਸ਼ਿਵ ਜੀ ਨੂੰ ਬਣਾਤਾ ਇਹਨਾਂ ਨੇ, ਰਜੋ ਗੁਣ ਬ੍ਰਹਮਾ ਹੈਗਾ, ਵਿਸ਼ਨੂੰ ਸਤੋ ਗੁਣ ਹੈ।
ਸਤੋ।
ਚਾਹੇ ਕੋਈ ਵਿਸ਼ਨੂੰ ਨੂੰ ਰਜੋ ਗੁਣ ਮੰਨਦਾ, ਬ੍ਰਹਮਾ ਨੂੰ ਸਤੋ ਗੁਣ ਮੰਨਦਾ, ਚਲ ਉਹ ਤਾਂ ਇੱਕੋ ਹੀ ਨੇ। ਇਹ ਇਹਨਾਂ ਦੇ ਵਿੱਚ ਵੀ ਫਰਕ ਹੈ ਕਿ ਬ੍ਰਹਮ ਗਿਆਨੀ।